ਮੇਰਾ ਨਾਮ ਪਰਮਜੀਤ ਸਿੰਘ ਸਰਪੰਚ ਪਿੰਡ ਡਾਲ ਜ਼ਿਲ੍ਹਾ ਕਰਨਪੁਰ ਨੇ ਇਹ ਜਿਸੀ ਡੈਥ ਹੋਈ ਇਹਦਾ ਵੀ ਨਾਮ ਹੈ ਇਹਨਾਂ ਕੋਰ ਭਿੰਦਰ ਪਿੰਦਾ ਪਿੰਦਾ ਕਹਿੰਦੇ ਹਨ ਕਿ ਇਸ ਤਰ੍ਹਾਂ ਜਿਹੜੀ ਇਹ ਡੈਥ ਹੋਈ ਇਹ ਬਿਲੀ ਦੇ ਕਾਰਨ ਹੀ ਹੋਈ ਆ ਵੀ ਜੀ கரੰਟ ਲੱਗ ਗਿਆ ਨੂੰ ਤੇ ਆਪ ਦੀ ਮਿਹਨਤ ਮੰਜ਼ੂਰੀ ਕਰਨ ਆ ਕੇ ਉੱਧਰ ਰਾਜਸਥਾਨ ਚ ਗਏ ਆ ਤੇ ਦੋ ਦਿਨ ਪਹਿਲਾਂ ਗਿਆ ਤੇ ਹਾਲਸਾਲ ਨੂੰ ਖਬਰ ਲੱਗੀ ਆ ਕਿ ਤੇਰੀ ਮੌਤ ਹੋ ਗਈ ਆ ਤੇ ਮੈਂ ਵੀ ਨਾਲ ਗਿਆ ਮੌਕੇ ਤੇ ਜਾ ਕੇ ਉੱਥੇ ساری ਕਾਰਵਾਈ ਕਰਾਈ ਆ ਤੇਰੀ ਡੈੱਡ ਬੋਡੀ ਹੀ ਲੈ ਕੇ ਆਏ ਆ ਤੇ ਮੌਕੇ ਤੇ ਦੀ ਮੌਤ ਹੋ ਗਈ ਕਿ ਬਿਜਲੀ ਲੈ ਦੇ ਕਰੰਟ ਲੱਗਣ ਕਰਕੇ ਇਹ ਮੌਤ ਹੋਈ ਆ ਦੀ ਕਿਸ ਨੂੰ ਜੁਲਵੀਵਾਰ ਮੰਗਦਾ ਅਸੀਂ ਬਿਜਲੀ ਦੇ ਪ੍ਰਸ਼ਾਸਨ ਨੂੰ ਮੰਨਦੇ ਆ ਬਿਜਲੀ ਦਾ ਮਹਿਕਮਾ ਹੀ ਯਾਰਾ ਦਾ ਜ਼ਿੰਮੇਵਾਰ ਕਿਉਂਕਿ ਇਹ ਜਦੋਂ ਖੰਭੇ ਦੇ ਉੱਤੇ ਚੜਿਆ ਹੈ ਉਦੋਂ ਬਿਜਲੀ ਦਾ ਹੀ ਕੰਮ ਹੈ ਬਿਜਲੀ ਦਾ ਪਰਮਡ ਲੈਣਾ ਜਾਂ ਬਿਜਲੀ ਦਾ ਕਟ ਕਰਨਾ ਜਾਂ ਬਿਜਲੀ ਨੂੰ ਵੇਖਣਾ ਪਾਖਣਾ ਸਾਰਾ ਬਿਜਲੀ ਦਾ ਹੀ ਕੰਮ ਹੈ ਜਈ ਦਾ ਜਾਂ ਲੈਣ ਦਾ ਪਰਿਵਾਰ ਦੇ ਹਲਾਤ ਕਿਹੜੇ ਪਰਿਵਾਰ ਦੇ ਹਲਾਤ ਬਹੁਤ ਮਾੜੇ ਮੇਰੇ ਪਿੰਡ ਦੇ ਵਸਨੀਕ ਨੇ ਤੇ ਮੈਂ ਬੜੀ ਚੰਗੀ ਤਰ੍ਹਾਂ ਉਹਨਾਂ ਜਾਣਦਾ ਮੇਰੇ ਨਾਲ ਬਹੁਤ ਸੇ ਸਹਿਯੰਤ ਰਹਿੰਦੇ ਨੇ ਤੇ ਬਹੁਤ ਪਰਿਵਾਰ ਗਰੀਬ ਹੈ ਇਹਨਾਂ ਦੀ ਅਸੀਂ ਦਾ ਪੰਜਾਬ ਸਰਕਾਰ ਤੋਂ ਜਿਹੜਾ ਜਿਹੜਾ ਵੀ ਜਾਨੀ ਸੱਜਣਾਂ ਅਸੀਂ ਤੇ ਸਾਰਿਆਂ ਦਾ ਜਾਨੀ ਸੱਜਣਾਂ ਨੂੰ ਅਪੀਲ ਕਰਦੇ ਆਂ ਕਿ ਇਹਨਾਂ ਦੀ ਵਾਦ-ਵਾਦ ਮੱਤ ਕੀਤੀ ਜਾਵੇ ਤਾਂ ਕਿ ਅੱਗੇ ਜਿਹੜਾ ਪਰਿਵਾਰ ਬਚਿਆ ਉਹ ਆਪਦੇ ਪੈਰਾਂ 'ਤੇ ਖੜ ਹੋ ਸਕੇ ਤੇ ਜਿਹੜੀ ਡੈਥ ਕਿੱਥੀ ਹੋਈ ਸਥਾਨ ਕਿਹੜਾ ਹੈ ਇਹ ਰਾਸਤਾਨ ਦੇ ਵਿੱਚ ਹੋਈ ਤੇ ਸ਼ਹਿਰ ਪਿੰਡ ਦੇ ਨਾਂ ਦਾ ਪਤਾ ਹਾਂ ਰਾਤ ਸਰ ਪਿੰਡ ਆ ਰਾਤ ਸਰ ਪਿੰਡ ਆ ਇਹ ਹਰਮਾਨਗੜ ਦੇ ਅਗਲੇ ਪੰਨੇ ਹੋਰ ਕਾਰੇ ਵਿੱਚ ਹੋਰ ਕਾਰੇ ਹੋਰ ਕਾਰੇ ਵਿੱਚ ਹੋਰ ਕਾ ਪਿੰਡ ਆ ਇਹਦਾ ਗੁਰਸੇਵ ਕਿਸੇ ਤੇ ਕੀ ਗੱਲ ਬਾਤ ਹੋਈ ساری ਗੱਲਬਾਤ ਇਹ ਜੀ ਅਸੀਂ ਲਿਵਰ ਦਾ ਕੰਮ ਕਰਨ ਵਾਸਤੇ ਬਿਜਲੀ ਦਾ ਗਏ ਕਿਸੇ ਠੇਕੇਦਾਰ ਦੇ ਨਾਲ ਸਾਡੇ ਨਾਲ ਗਿਆ ਹਾਂ ਸਾਡੇ ਨਾਲ ਹੀ ਅਸੀਂ 4 ਜਣੇ ਇੱਥੋਂ ਗਏ ਆ ਤੇ 3 ਦਲਦੇ ਆ ਤੇ ਇੱਕ ਢੋਲੰਦਾ ਤੇ ਇੱਕ ਰਾਜੋ ਗਿਆ ਦਾ ਅਸੀਂ ਗਏ ਲਿਵਰ ਦਾ ਕੰਮ ਕਰਨ ਤੇ ਅਸੀਂ ਉੱਥੇ ਜਦੋਂ ਲੈਨਮੈਨ ਨੂੰ ਗਿਆ ਵੀ ਫੋਨ ਲਾਇਆ ਵੀ ਬਿਜਲੀ ਬੰਦ ਕਰੋ ਉਹਨਾਂ ਨੇ ਕਿਹਾ ਵੀ ਹਾਂ ਇਹ ਜੈਂਪਰ ਕੱਟਦਾ ਠੀਕ ਉਹਨਾਂ ਨੇ ਜੇਪਰ ਕੱਟਣ ਦੇ ਬਾਵਜੂਦ ਵੀ ਉਹਦੇ ਵਿੱਚ ਲਾਈਟ ਆਉਂਦੀ ਸੀ ਪਤਾ ਨਹੀਂ ਵੀ ਜਾਣ ਨਾਲ ਕੋਈ ਹੋਰ ਜੈਂਪਰ ਕੱਟਦਾ ਤਾਂ ਲੈ ਉਹਦੇ ਵਿੱਚ ਕਰੰਟ ਆ ਗਿਆ ਪਤਾ ਨਹੀਂ ਜਾਨੀ ਕਿ ਜਿਹੜਾ ਸਾਡਾ ਇੱਕ ਆਦਮੀ ਸੀ ਉਹ ਡੈਥ ਹੋ ਗਈ ਉਹਨਾਂ ਦੀ ਐਕਸਪਾਇਰ ਹੋ ਗਿਆ ਇਸ ਬੰਦੇ ਦੀ ਵੀ ਰਿਪੋਰਟ ਥਾਣੇ ਹਾਂ ਮੈਂ ਉੱਥੇ ਰਿਪੋਰਟ ਦਿੱਤੀ ਆ ਰਾਤ ਸਾਰ ਥਾਣੇ ਦੇ ਵਿੱਚ ਰਿਪੋਰਟ ਦੇ ਕੇ ਆਏ ਆ ਐਫ ਆਈ ਆਰ ਕਰਵਾਇਆ ਤੇ ਕੋ ਲੈਨਮੈਨ ਜੋ ਮੌਕੇ ਤੇ ਆ ਤੇ ਇੱਕੋ ਠੇਕੇਦਾਰ ਜੋ ਉਹ ਇਹਨਾਂ ਦੀ ਨਘੇਲੀ ਕਰਨ ਦੋਲਾ ਦੀ ਮੌਤ ਹੋਈ ਹੈ ਦੋਨੇ ਮੌਕੇ ਤੇ ਨਹੀਂ ਕਿੰਨੇ ਟਾਈਮ ਤੋਂ ਕੰਮ ਕਰਦਾ ਸੀ ਇਹ ਨੂੰ ਤਕਰੀਬਨ 2 ਦਿਨ ਹੋਇਆ ਜੀ ਅਜੇ ਗਾਇ ਨੂੰ ਸਾਨੂੰ ਸਾਰੇ 5 ਦਿਨ ਹੋ ਗਿਆ ਇਹ ਨੂੰ 2 ਦਿਨ ਹੋ ਗਏ ਗਾਇ ਨੂੰ ਤੇ ਹਾਂ ਇਹ ਮਗਰ ਗਿਆ ਹੈ ਮੰਗ ਇਹ ਹੀ ਆ ਵੀ ਉਹਨਾਂ ਦੇ ਸਖਤੋ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਆ ਵੀ ਬਹੁਤ ਗਰੀਬ ਪਰਿਵਾਰ ਕੁਝ ਪੰਜਾਬ ਸਰਕਾਰ ਵੀ ਇਹਨਾਂ ਦੀ ਥੋੜਾ ਹੈਲਪ ਕਰ ਦੋ ਇਹ ਤੋਂ ਵਧੀਆ ਇਹਦਾ ਬਿੱਤੀ ਗੁਰਮਿੰਦਰ ਸਿੰਘ ਜਿਹੜਾ ਪਿੰਡ ਹੈ ਗੱਲ ਪੈਨ ਤੇ ਕੀ ਗੱਲਬਾਤ ਹੋਈ ਆਪਣੇ ਭਰਾ ਦੀ ਡੈਥ ਹੋ ਗਈ ਕਿੰਨੀ ਉਮਰ ਸੀ ਉਹਦੀ ਉਮਰ 20 ਸਾਲ ਤੇ ਕਿਸ ਤਰ੍ਹਾਂ ਜਿਹੜੀ ਡੈਥ ਇਸ ਤਰ੍ਹਾਂ ਹੋਈ ਡੀਲੀ ਦੇ ਕਾਰਨ ਡੀਲੀ ਦਾ ਕਾਰਨ ਕੀ ਕਾਰਨ ਬਣਿਆ ਕਿ ਜਿਹੜੀ ਡੈਥ ਹੋਈ ਡੀਲੀ ਦਾ ਕਾਰਨ ਇੱਕ ਠੇਕੇਦਾਰ ਦਾ ਗਲਤੀ ਦੇ ਕਾਰਨ ਇੱਕ ਲੈਂਡਮੈਨ ਦੀ ਗਲਤੀ ਦੇ ਕਾਰਨ ਕਿੱਥੇ ਹੋਈ ਉਹ ਆ ਰਾਜਸਥਾਨ ਕੰਮ ਤੇ ਗਿਆ ਸੀ ਇਸ ਪਰਿਵਾਰ ਦੇ ਵਿੱਚ ਕੌਣ-ਕੌਣ ਹੈ ਪਰਿਵਾਰ ਦੇ ਵਿੱਚ ਮੈਂ ਆ ਮੇਰਾ ਪਿਓ ਆ ਤੇ ਉਹ ਮੇਰੇ ਨੂੰ ਸੱਟ ਲੱਗੀ ਦਿਮਾਗੀ ਤੇ ਦੋ ਮੇਰੀਆਂ ਭੈਣਾਂ ਐ ਇੱਕ ਵਿਆਹੀ ਇੱਕ ਵਿਆਉਣ ਵਾਲੀ ਆ ਤੇ ਮੇਰੇ ਘਰ ਦੇ ਲੋਕ ਬਹੁਤ ਬੁਰੇ ਆ ਇਹ ਜਿਹੜੀ ਡੈਥ ਹੋਈ ਆ ਇੱਕ ਇਸ ਤਰ੍ਹਾਂ ਹੋਈ ਜਿਹੜੀ ਕੀ ਕਾਰਨ ਆ ਮੈਂ ਤਾਂ ਆ ਵੀ ਲੋਕਾਂ ਨੂੰ ਕੰਮ ਦੇ ਘੋਇਆ ਸੀ ਗਲਤੀ ਲੈਨਮੈਨ ਦੀ ਗਲਤੀ ਜਿਹੜੀ ਆਂਧਾ ਰਿਆ ਛਾੜੀਂ ਗਈ ਛਾੜੀਂ ਹੁੰਦੀ ਆ ਫਿਰ ਵੀ ਜਿਹੜਾ ਥੱਲੇ ਉਹ ਲੈਨਮੈਨ ਕਿਹਦਾ ਕੋਈ ਗੱਲ ਨਹੀਂ ਚੜ ਜਾ ਤੇ ਚੜ ਦੇ ਕਾਰਨ ਉਹਦੀ ਡੈਥ ਹੋ ਗਈ ਆ ਮਤਲਬ ਟਰਾਂਸਫਾਰਮ ਤੇ ਚੜਿਆ ਸੀ ਟਰਾਂਸਫਾਰਮ ਦੇ ਹਾਂਜੀ ਛਾਤੇ ਪਿੱਛੋਂ ਸੋਚੀ ਜਿਹੜਾ ਪਟਿਆ ਨਹੀਂ ਨਹੀਂ ਸੋਚ ਨਹੀਂ ਕੱਟਿਆ ਬਿਜਲੀ ਨਹੀਂ ਸਰਕਾਰ ਤੋਂ ਸਰਕਾਰ ਤੋਂ ਇਹੋ ਮੰਗ ਕਰਦੇ ਆ ਕਿ ਸਾਫ ਨੂੰ ਮਿਲਣਾ ਚਾਹੀਦਾ ਲੋ ਲੈਨ ਮੈਨ ਤੇ ਠੇਕੇਦਾਰ ਤੇ ਕਾਰਵਾਈ ਹੋਵੇ ਕੀਤੀ ਕਰਨੀ ਚਾਹੀਦੀ ਇਸ ਬੰਦੀ ਕੋਈ ਤਰਖਾ ਹਾਂਜੀ ਦਿੱਤੀ ਰਸ ਤਾਂ